ਅੱਜ ਅਸੀਂ ਪਹੁੰਚੇ ਹਾਂ ਜੀ ਬਾਬਾ ਗੰਗਾ ਰਾਮ ਜੀ ਡੇਰਾ ਗਿੱਦੜਬਾਹਾ ਦੇ ਵਿੱਚ। ਇਹ ਡੇਰਾ ਗਿੱਦੜਬਾਹਾ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਹੈ। ਸੋ ਅੱਜ ਆਪਾਂ ਬਾਬਾ ਗੰਗਾ ਰਾਮ ਜੀ ਦੇ ਡੇਰੇ ਬਾਰੇ ਤੇ ਬਾਬਾ ਗੰਗਾ ਰਾਮ ਜੀ ਦੇ ਜੀਵਨ ਬਾਰੇ ਵਿਚਾਰ ਚਰਚਾ ਕਰਾਂਗੇ। ਆਖਿਰ ਇਸ ਡੇਰੇ ਦਾ ਇਤਿਹਾਸ ਕੀ ਹੈ, ਇਹ ਕਦੋਂ ਬਣਿਆ ਤੇ ਬਾਬਾ ਜੀ ਦੇ ਜੀਵਨ ਬਾਰੇ ਬਹੁਤ ਸਾਰੀਆਂ ਗੱਲਾਂ ਮੈਨੂੰ ਲੱਗਦਾ ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਸਾਡੇ ਨਾਲ ਬਣੇ ਰਹੋ। ਤੁਹਾਨੂੰ ਵੀ ਅੱਜ ਇਸ ਡੇਰੇ ਦੇ ਇਤਿਹਾਸ ਬਾਰੇ ਆਪਾਂ ਜਾਣੂ ਕਰਵਾਵਾਂਗੇ। ਸੋ ਆਪਾਂ ਹੁਣ ਇਹਦੇ ਬਾਰੇ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਬਾਬਾ ਗੰਗਾ ਰਾਮ ਜੀ ਦੇ ਡੇਰੇ ਗਿੱਦੜਬਾਹਾ ਦੇ ਵਿੱਚ। ਜੇ ਆਪਾਂ ਡੇਰਾ ਬਾਬਾ ਗੰਗਾ ਰਾਮ ਜੀ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਹੈ। ਜੇ ਆਪਾਂ ਸ਼ਰਧਾ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਤੇ ਆਸੇ-ਪਾਸੇ ਪਿੰਡਾਂ ਦੇ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਇੱਥੇ ਆਪਣੀਆਂ ਸੁੱਖਣਾ ਸੁੱਖਦੇ ਨੇ ਤੇ ਹਰੇਕ ਮੰਗਲਵਾਰ ਨੂੰ ਇੱਥੇ ਬਹੁਤ ਭਾਰੀ ਇਕੱਠ ਵੇਖਣ ਨੂੰ ਮਿਲਦਾ ਹੈ। ਸੋ ਇਹਦੇ ਹੋਰ ਕਿਹੜੇ-ਕਿਹੜੇ ਡੇਰੇ ਬਣੇ ਹੋਏ ਨੇ, ਇਹਦਾ ਕੀ ਇਤਿਹਾਸ ਹੈ, ਬਾਬਾ ਗੰਗਾ ਰਾਮ ਜੀ ਦੇ ਇਤਿਹਾਸ ਨੂੰ ਜਾਣਨ ਵਾਸਤੇ ਅੱਜ ਅਸੀਂ ਡੇਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਲੋਕਾਂ ਦੀ ਇੱਥੇ ਸ਼ਰਧਾ ਹੈ ਬਹੁਤ ਦੂਰੋਂ ਦੂਰੋਂ ਲੋਕ ਮੱਥਾ ਟੇਕਣ ਵਾਸਤੇ ਆਉਂਦੇ ਆ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ।
ਜੀ। ਜੀ।
ਸੋ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹਦਾ ਕੀ ਇਤਿਹਾਸ ਹੈ, ਕਿੰਨਾ ਪੁਰਾਣਾ ਡੇਰਾ ਸਾਹਿਬ ਬਣਿਆ ਹੋਇਆ ਹੈ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡੀ ਟੀਮ ਦਾ ਜੀ।
ਧੰਨਵਾਦ ਜੀ।
ਤੇ ਡੇਰਾ ਜੀ ਕਾਫੀ ਪੁਰਾਣਾ ਜੀ।
ਹਾਂਜੀ।
ਬਜ਼ੁਰਗ ਦੱਸਦੇ ਸੀਗੇ ਵੀ ਲਗਭਗ 1930-31 ਦੇ ਲਗਭਗ ਸਰੀਰ ਛੱਡਿਆ ਬਾਬਾ ਜੀ ਨੇ।
ਠੀਕ ਹੈ ਜੀ।
93ਵੀਂ ਬਰਸੀ ਆ ਰਹੀ ਹੈ ਹੁਣ ਮਈ ਦੇ ਵਿੱਚ ਬਾਬਾ ਜੀ ਦੀ। ਇਹ ਤੇ ਅੱਗਾ ਪਿੱਛਾ ਥੋੜਾ ਬਹੁਤ ਹੋ ਸਕਦਾ ਕਿ ਇਹ ਕੋਈ ਬਰਸੀਆਂ ਪੰਜ ਸੱਤ ਨਾ ਉਸ ਟਾਈਮ ਦੇ ਵਿੱਚ ਨਾ ਮਨਾਈਆਂ ਗਈਆਂ ਹੋਣ, ਤੇ ਥੋੜਾ ਬਹੁਤ ਇੱਧਰ ਉੱਧਰ ਹੋ ਸਕਦਾ ਹੈ।
ਮਤਲਬ ਜੇ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਹੋ ਵੀ 100 ਸਾਲ ਦੇ ਕਰੀਬ ਹੋ ਗਿਆ ਡੇਰਾ ਬਣੇ ਨੂੰ।
ਹਾਂਜੀ, ਲਗਭਗ 100 ਸਾਲ ਦੇ ਲਗਭਗ ਹੋਇਆ ਪਿਆ ਜੀ। ਡੇਰੇ ਦਾ ਹੈ ਜੀ, ਡੇਰਾ ਪਹਿਲਾਂ ਛੋਟਾ ਸੀ, ਧੂਣਾ ਸਾਹਿਬ ਸੀ ਪਹਿਲਾਂ ਛੋਟਾ ਜਿਹਾ, ਇੱਕ ਹੋਰ ਕਮਰਾ ਸੀਗਾ। ਆਹ ਜਗ੍ਹਾ ਜਿਹੜੀ ਸਾਰੀ ਕਾਫੀ ਡੂੰਘੀ ਸੀ, ਮਤਲਬ ਇੱਥੇ ਘਾਹ ਵਗੈਰਾ ਹੁੰਦਾ ਸੀ, ਮਤਲਬ ਪੂਰਾ ਪ੍ਰੋਪਰ ਡੇਰਾ ਨਹੀਂ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਸ਼ਹਿਰ ਵਾਸੀਆਂ ਨੇ ਆਉਣਾ ਸ਼ੁਰੂ ਕੀਤਾ, ਜਾਂ ਫਿਰ ਤੁਸੀਂ ਐਂ ਲਾ ਲਓ ਵੀ ਸ਼ਹਿਰ ਵਾਸੀਆਂ ਦਾ ਰੁਝਾਨ ਵਧਿਆ, ਸੁੱਖਾਂ ਪੂਰੀਆਂ ਹੋਣ ਲੱਗੀਆਂ।
ਸ਼ਰਧਾ ਬਣਦੀ ਗਈ,
ਉਸ ਹਿਸਾਬ ਨਾਲ ਸ਼ਹਿਰ ਵਾਸੀਆਂ ਨੇ ਹੀ ਹੌਲੀ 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 ਐਡੀ ਬਿਲਡਿੰਗ ਖੜੀ ਕੀਤੀ ਹੈ।
ਖੜੀ ਕੀਤੀ ਹੈ। ਸੋ ਬਾਈ ਜੀ, ਜੇ ਆਪਾਂ ਗੱਲ ਕਰੀਏ ਤਾਂ ਬਾਬਾ ਜੀ ਕਿੰਨਾ ਟਾਈਮ ਇੱਥੇ ਰਹੇ, ਕਿੰਨਾ ਟਾਈਮ ਇੱਥੇ ਬਤੀਤ ਕੀਤਾ ਉਹਨਾਂ ਨੇ?
ਬਾਬਾ ਜੀ ਪ੍ਰੋਪਰ ਪੱਕਾ ਨਹੀਂ ਇੱਕ ਥਾਂ ਰਹੇ ਗਏ। ਬਾਬਾ ਜੀ ਦੇ ਚਾਰ ਡੇਰੇ ਨੇ।
ਹਾਂਜੀ।
ਇਹ ਜਿਵੇਂ ਗਿੱਦੜਬਾਹਾ ਹੋ ਗਿਆ ਜੀ, ਨਾਲ ਪਿੰਡ ਹੁਸਨਰ ਹੈ ਜੀ, ਉਸ ਤੋਂ ਅੱਗੇ ਗੁਰੂਸਰ ਹੈਗਾ ਜੀ, ਇੱਕ ਪਟਿਆਲੇ ਕੋਲੇ ਡੇਰਾ ਹੈ ਲਲੋਸ਼ੀ, ਉੱਥੇ ਵੀ ਥੋੜਾ ਟਾਈਮ ਰਹੇ ਬਾਬਾ ਜੀ, ਉੱਥੇ ਵੀ ਵਧੀਆ ਡੇਰਾ ਬਣਿਆ ਹੋਇਆ।
ਥੋੜਾ ਥੋੜਾ ਜਿਵੇਂ ਤੁਸੀਂ ਲਾ ਲਓ, ਪਹਿਲਾਂ ਗੁਰੂਸਰ ਭੋਰਾ ਵੀ ਬਣਿਆ ਹੋਇਆ ਬਾਬਾ ਜੀ ਦਾ ਉੱਥੇ।
ਠੀਕ ਹੈ ਜੀ।
ਉੱਥੇ ਥੋੜਾ ਟਾਈਮ ਬਿਤਾਇਆ, ਹੁਸਨਰ ਕਾਫੀ ਟਾਈਮ ਬਿਤਾਇਆ, ਥੋੜਾ ਟਾਈਮ ਇੱਥੇ ਵੀ ਬਿਤਾਇਆ।
ਜਿਵੇਂ ਕਹਿੰਦੇ ਹੁੰਦੇ ਆ ਵੀ ਸਾਧੂ ਚੱਲਦੇ ਭਲੇ ਤੇ ਨਗਰ ਵਸਦੇ ਭਲੇ।
ਹਾਂਜੀ ਹਾਂਜੀ, ਬਿਲਕੁਲ।
ਸੋ ਜਿਵੇਂ ਤੁਸੀਂ ਬਾਈ ਜੀ ਗੱਲ ਕੀਤੀ ਸੀਗੀ ਵੀ ਬਾਬਾ ਜੀ ਨੇ ਆਪਣੇ ਆਖਰੀ ਸਮਾਂ ਇੱਥੇ ਬਿਤਾਇਆ ਹੈ, ਬਾਬਾ ਜੀ ਨੇ ਸਰੀਰ ਇੱਥੇ ਛੱਡਿਆ, ਉਹਦੇ ਬਾਰੇ ਮਤਲਬ ਤੁਸੀਂ ਦੱਸਿਆ ਵੀ ਇੱਥੇ ਸਮਾਧ ਬਣੀ ਵੀ ਆ, ਉਹ ਕਿਸ ਤਰ੍ਹਾਂ ਦਾ ਪ੍ਰੋਸੀਜਰ ਹੁੰਦਾ ਉਹ ਸਮਝਾਓ ਸਾਰਾ।
ਜੀ। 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 ਬਾਬਾ ਜੀ ਨੇ ਇੱਥੇ ਆਪਦਾ ਸਰੀਰ ਛੱਡਿਆ, ਇੱਥੇ ਆਪਣੇ ਜਿੱਥੇ ਬਾਬਾ ਜੀ ਜਗ੍ਹਾ ਬਣੀ ਹੈ, ਇੱਥੇ ਉਹਨਾਂ ਦੇ ਸਰੀਰ ਨੂੰ ਸਮਾਧੀ ਦਿੱਤੀ ਗਈ।
ਹੂੰ ਹੂੰ ਠੀਕ ਹੈ ਜੀ।
ਉੱਪਰ ਉਹਨਾਂ ਦੀ ਹੁਣ ਮੂਰਤੀ ਲੱਗੀ ਵੀ ਹੈ ਬਾਬਾ ਗੰਗਾ ਰਾਮ ਜੀ ਦੀ, ਉਹ ਭਵਨ ਬਣਿਆ ਹੋਇਆ ਹੈ, ਇਸੇ ਜਗ੍ਹਾ ਤੇ ਉਹਨਾਂ ਦਾ ਸਰੀਰ ਹੈ ਜਿੱਥੇ ਮੂਰਤੀ ਲੱਗੀ ਹੈ।
ਸੋ ਬਾਬਾ ਜੀ ਦੇ ਜੇ ਆਪਾਂ ਗੱਲ ਕਰੀਏ ਜੀ, ਚਾਰ ਡੇਰੇ ਬਣੇ ਹੋਏ ਆ, ਬਾਈ ਜੀ ਨੇ ਦੱਸਿਆ। ਦੋ ਤਾਂ ਆਪਣੇ ਬਿਲਕੁਲ ਗਵਾਂਢ ਦੇ ਵਿੱਚ ਆ, ਗੁਰੂਸਰ ਤੇ ਹੁਸਨਰ। ਇੱਕ ਬਾਈ ਜੀ ਕਿਹੜਾ ਕਿਹਾ ਸੀ ਤੁਸੀਂ?
ਲਲੋਸ਼ੀ ਹੈ ਜੀ ਪਟਿਆਲੇ ਕੋਲੇ।
ਲਲੋਸ਼ੀ ਹੈ। ਤੇ ਗਿੱਦੜਬਾਹਾ ਦੇ ਵਿੱਚ ਜਿਹੜਾ ਆਪਣਾ ਡੇਰਾ ਸਾਹਿਬ ਬਣਿਆ ਹੋਇਆ, ਇੱਥੇ ਬਾਬਾ ਜੀ ਨੇ ਸਰੀਰ ਛੱਡਿਆ ਸੀ। ਇੱਥੇ ਬਾਬਾ ਜੀ ਨੂੰ ਸਮਾਧੀ ਦੇ ਕੇ ਉਹਦੇ ਉੱਪਰ ਜਿਹੜਾ ਡੇਰਾ ਸਾਹਿਬ ਸਥਾਪਿਤ ਕੀਤਾ ਹੋਇਆ। ਸੋ ਬਾਈ ਜੀ, ਜੇ ਆਪਾਂ ਗੱਲ ਕਰੀਏ ਇੱਕ ਪਾਸੇ ਦਰਵੇਸ਼ ਦੀ, ਕੁੱਤੇ ਦੀ, ਤੇ ਇੱਕ ਪਾਸੇ ਗਊ ਦੀ ਜਿਹੜੀ ਮੂਰਤੀ ਨਾਲ ਬਣੀ ਹੋਈ ਹੈ, ਉਹਦਾ ਕੀ ਰਹੱਸ ਹੈ?
ਹਾਂਜੀ। ਇਹ ਵੀ ਇਤਿਹਾਸ ਹੈ ਜੀ, ਇਹ ਬਜ਼ੁਰਗ ਦੱਸਦੇ ਆ ਵੀ ਉਸ ਟਾਈਮ ਦੇ ਵਿੱਚ ਬਾਬਾ ਜੀ ਨੇ ਜਦੋਂ ਆਖਰੀ ਟਾਈਮ ਆ ਗਿਆ ਬਾਬਾ ਜੀ ਦਾ, ਉਹਨਾਂ ਨੂੰ ਪਤਾ ਲੱਗਿਆ ਵੀ ਜਾਣਾ ਹੋਣਾ, ਉਹਨਾਂ ਨੇ ਇੱਕ ਆਵਾਜ਼ ਮਾਰੀ ਵੀ ਸਾਡਾ ਟਾਈਮ ਆ ਗਿਆ, ਲਾਸਟ ਟਾਈਮ ਆ ਗਿਆ ਤੇ ਅਸੀਂ ਚੱਲੇ ਆਂ, ਜਿਹਨੇ ਚੱਲਣਾ ਚੱਲੋ।
ਹੂੰ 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 ਹੂੰ
ਉਹ ਗਊ ਤੇ ਦਰਵੇਸ਼ ਉਹ ਕਾਫੀ ਟਾਈਮ ਦੇ ਪਹਿਲਾਂ ਹੀ ਨਾਲ ਰਹਿੰਦੇ ਸੀ, ਉਹਨਾਂ ਨੂੰ ਉਸ ਗੱਲ ਦੀ ਸਮਝ ਆ ਗਈ ਤੇ ਉਹਨਾਂ ਨੇ ਨਾਲ ਹੀ ਬਾਬਾ ਜੀ ਦੇ ਸਰੀਰ ਛੱਡਿਆ।
ਹੂੰ ਬਿਲਕੁਲ ਨਾਲ
ਜੀ, ਇਸੇ ਲਈ ਜਿਹੜਾ ਉਹ ਉਹਨਾਂ ਦੀ ਜਗ੍ਹਾ ਮੂਰਤੀਆਂ ਜਿਹੜੀਆਂ ਨਾਲ ਲੱਗੀਆਂ ਹੋਈਆਂ।
ਬਾਬਾ ਜੀ ਦੀ।
ਹਾਂਜੀ।
ਸੋ ਬਾਈ ਜੀ, ਇੱਕ ਹੋਰ ਜਿਹੜੀਆਂ ਦੋ ਸਮਾਧਾਂ ਬਣੀਆਂ ਹੋਈਆਂ, ਬਾਬਾ ਨਿਰੰਜਨ ਦਾਸ ਜੀ ਤੇ ਇੱਕ ਹੋਰ ਜਗ੍ਹਾ ਕੇਹਰਦਾਸ ਜੀ, ਮੈਂ ਵੇਖਿਆ ਉੱਥੇ ਨਮਕ ਝਾੜੂ ਉੱਥੇ ਚੜਾਏ ਹੋਏ ਆ, ਉਹ ਸਾਨੂੰ ਦੱਸੋ ਉਹਦੇ ਬਾਰੇ।
ਬਾਬਾ ਕੇਹਰ ਦਾਸ ਜੀ। ਜੀ ਜੀ। ਉਹ ਇਸ ਤਰ੍ਹਾਂ ਜੀ, ਲੋਕਾਂ ਦੇ ਕਾਫੀ ਸਰੀਰ ਤੇ ਪ੍ਰੋਬਲਮ ਹੋ ਜਾਂਦੀ ਹੈ, ਖਾਰਿਸ਼ ਹੋ ਜਾਂਦੀ ਹੈ, ਕੋਈ ਫੋੜਾ ਫਿੰਸੀ ਹੋ ਜਾਂਦਾ ਹੈ, ਕੋਈ ਮੋਹਕੇ ਵਗੈਰਾ ਜਿਵੇਂ ਹੋ ਜਾਂਦੇ ਆ।
ਹੂੰ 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 ਹੂੰ
ਲੋਕ ਸ਼ਹਿਰ ਵਾਸੀ ਬਾਕੀ ਆਸੇ-ਪਾਸੇ ਤੋਂ ਬਹੁਤ ਲੋਕ ਆਉਂਦੇ ਆ ਇੱਥੇ, ਸੁੱਖ ਸੁੱਖਦੇ ਆ ਬਾਬਾ ਨਿਰੰਜਨ ਦਾਸ ਜੀ ਦੇ।
ਅੱਛਾ ਅੱਛਾ
ਉਹ ਸੁੱਖ ਸੁੱਖ ਕੇ ਵੀ ਇਹ ਸਾਡਾ ਠੀਕ ਹੋ ਜੇ, ਜਿਹੜੀ ਪ੍ਰੋਬਲਮ ਹੈਗੀ ਹੈ ਉਹ ਵੀ ਅਸੀਂ ਬੋਕਰ ਤੇ ਨੂਨ ਦੀ ਥੈਲੀ ਇੱਥੇ ਚੜਾਵਾਂਗੇ। ਹਫ਼ਤਾ 10 ਦਿਨਾਂ 'ਚ ਜਿੰਨੇ ਇੱਕ ਮੰਗਲਵਾਰ ਤੋਂ ਦੂਜੇ ਮੰਗਲਵਾਰ ਲਗਭਗ ਠੀਕ ਹੋ ਜਾਂਦਾ ਹੈ, ਤੇ ਇਸੇ ਲਈ ਉੱਥੇ ਨੂਨ ਤੇ ਬੋਕਰ ਚੜਾਏ।
ਅੱਛਾ, ਜਿਹਨੂੰ ਕੋਈ ਖਾਰਸ਼ ਦੀ ਪ੍ਰੋਬਲਮ ਹੈ ਜਾਂ ਕੋਈ ਆਪਣੇ ਤੁਸੀਂ ਕਹ ਲਓ ਮੌਕੇ ਫੋੜੇ ਕਹਿ ਲਓ, ਉਹ ਠੀਕ ਹੁੰਦੇ ਆ ਇੱਥੇ ਆ ਕੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਬਾਈ ਜੀ, ਜਿਵੇਂ ਆਪਾਂ ਹੁਣ ਗੱਲ ਕਰ ਰਹੇ ਹਾਂ ਬਾਬਾ ਜੀ ਬਾਰੇ, ਮਤਲਬ ਆਪਾਂ ਸੁਣਿਆ ਸੀਗਾ ਵੀ ਬਾਬਾ ਜੀ ਦਾ ਵਿਆਹ ਵੀ ਹੋਇਆ ਸੀਗਾ, ਬਾਬਾ ਜੀ ਦਾ ਬੱਚਾ ਵੀ ਸੀਗਾ, ਫਿਰ ਕੀ ਰਿਹਾ ਵੀ ਬਾਬਾ ਜੀ ਉਹ ਦੁਨਿਆਵੀ ਦੁਨੀਆ ਨੂੰ ਛੱਡ ਕੇ ਆਪਣਾ ਇਸ ਤਰ੍ਹਾਂ ਸਾਧੂ ਰੂਪ ਦੇ ਵਿੱਚ ਆਏ, ਤੇ ਉਹਨਾਂ ਦਾ ਪਿਛੋਕੜ ਕੀ ਸੀਗਾ ਬਾਬਾ ਜੀ ਦਾ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਜੀ ਜੀ ਜੀ। ਬਾਬਾ ਸ਼੍ਰੀ ਗੰਗਾ ਰਾਮ ਜੀ ਮਾਨਸਾ ਸ਼ਹਿਰ ਦੇ ਰਹਿਣ ਵਾਲੇ ਆ, ਮਹਾਜਨ ਪਰਿਵਾਰ 'ਚ ਇਹਨਾਂ ਦਾ ਜਨਮ ਹੋਇਆ ਜੀ, ਤੇ ਬਚਪਨ ਤੋਂ ਹੀ ਇਹ ਪ੍ਰਮਾਤਮਾ ਭਗਤੀ ਵਾਲੇ ਸੀਗੇ।
ਮਾਨਸਾ ਸ਼ਹਿਰ ਦੇ। ਹੂੰ ਹੂੰ
ਜਿਹੜੇ ਪੁਰਾਣੇ ਬਜ਼ੁਰਗ ਦੱਸਦੇ ਆ ਜਾਂ ਉੱਥੋਂ ਦੇ ਮਾਨਸਾ ਏਰੀਏ ਦੇ ਲੋਕ ਦੱਸਦੇ ਆ, ਤੇ ਉਹਦੇ ਚ ਆਏ ਆ ਜੀ, ਥੋੜਾ ਟਾਈਮ ਬੀਤਦਾ ਗਿਆ।
ਹੂੰ
ਹੁਣ ਜਿਹੜੇ ਇਹਨਾਂ ਦੇ ਬਜ਼ੁਰਗ ਸੀ, ਇਹਦੇ ਪਿਤਾ ਜੀ ਸੀ ਬਾਬਾ ਜੀ ਦੇ, ਇਹਨਾਂ ਦਾ ਕੰਮ ਸੀ ਆੜਤ ਦਾ ਜੀ।
ਹਾਂਜੀ, ਆੜਤ ਦਾ ਕੰਮ ਸੀ।
ਠੀਕ ਹੈ, ਕੰਮ ਚੰਗਾ ਸੀ ਕਾਫੀ, ਜਿਵੇਂ ਮਹਾਜਨਾਂ ਦਾ ਹੁੰਦਾ, ਤੁਸੀਂ ਜਾਣਦੇ ਹੋ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਿਵੇਂ ਸਰੀਰ ਇਹਨਾਂ ਦਾ ਜਵਾਨੀ ਆਈ ਇਹਨਾਂ ਤੇ, ਉਸ ਹਿਸਾਬ ਨਾਲ ਇਹਨਾਂ ਦਾ ਮੈਰਿਜ ਕਰਤੀ ਬਾਬਾ ਜੀ ਦੀ।
ਹੂੰ ਹੂੰ
ਪਰ ਉਹਨਾਂ ਨੂੰ ਜਿਹੜਾ ਤੁਸੀਂ ਐਂ ਲਾ ਲਓ ਵੀ ਦੁਨੀਆਦਾਰੀ ਦੇ ਵਿੱਚ ਧਿਆਨ ਨਹੀਂ ਲੱਗਦਾ ਸੀ ਬਾਹਲਾ, ਪਰਮਾਤਮਾ ਭਗਤੀ ਚ ਲੀਨ ਰਹਿੰਦੇ ਸੀ।
ਹੂੰ ਹੂੰ
ਫਿਰ ਵੀ ਇੱਕ ਦਿਨ ਉਹਨਾਂ ਦੇ ਪਿਤਾ ਜੀ ਨੇ ਇੱਕ, ਜਿਵੇਂ ਆਪਾਂ ਆਖਦੇ ਨੇ ਕਿਸੇ ਬੰਦੇ ਤੋਂ ਆਪਾਂ ਪੈਸੇ ਲੈਣੇ ਹੈਗੇ, ਜਿਵੇਂ ਕਿਤੋਂ ਕੋਈ ਆਪਾਂ ਆੜਤ ਦਾ ਕੰਮ ਦੇ ਵਿੱਚ ਹੁੰਦੇ ਆ, ਉਹਦੇ 'ਚ ਉਹਨਾਂ ਨੇ ਪੈਸੇ ਲੈਣ ਭੇਜਿਆ ਜੀ ਉਹਨਾਂ ਨੂੰ।
ਹੂੰ ਆੜਤ ਦਾ ਕੰਮ ਦੇ ਵਿੱਚ ਹੁੰਦੇ ਆ। ਹੂੰ
ਉਹ ਪੈਸੇ ਲੈਣ ਗਏ, ਇੱਕ ਦੋ ਹੋਰ ਜਿਹੜੇ ਕੰਮ ਕਰਦੇ ਸੀ ਦੁਕਾਨ ਤੇ, ਉਹ ਬੰਦੇ ਵੀ ਨਾਲ ਚਲੇ ਗਏ।
ਹੂੰ
ਉਹਨਾਂ ਨੇ ਜਾ ਕੇ ਪੁੱਛਿਆ ਵੀ ਇਸ ਤਰ੍ਹਾਂ ਪੈਸੇ ਲੈਣੇ ਆ, ਤੁਸੀਂ ਭਾਈ ਪੈਸੇ ਦਿਓ।
ਹੂੰ
ਉਹ ਗਰੀਬ ਬੰਦਾ ਸੀ, ਉਹ ਕਹਿੰਦਾ ਜੀ ਮੇਰੇ ਕੋਲੇ ਫਿਲਹਾਲ ਤਾਂ ਕੋਈ ਪੈਸਾ ਹੈ ਨਹੀਂਗਾ ਤੇ ਮੈਂ ਆਉਣ ਵਾਲੇ ਟਾਈਮ 'ਚ ਤੁਹਾਡੇ ਪੈਸੇ ਦੇ ਦੂੰਗਾ।
ਹੂੰ ਹੂੰ
ਪਰ ਨਾਲ ਜਿਹੜੇ ਬੰਦੇ ਗਏ ਸੀ ਉਸ ਟਾਈਮ ਉਹਨਾਂ ਨੇ ਗਊ ਇੱਕ ਜਿਹੜੀ ਉਸ ਗਰੀਬ ਬੰਦੇ ਕੋਲੇ ਸੀ ਉਹ ਖੋਹ ਲਿਆਂਦੀ।
ਪੈਸੇ ਦੇ ਦਿਓ। ਹੂੰ
ਬਾਬਾ ਜੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹਨਾਂ ਦੇ ਮਨ ਤੇ ਇੱਕ ਇਸ ਚੀਜ਼ ਦੀ ਠੇਸ ਜੀ ਲੱਗੀ ਵੀ ਇਹ ਠੀਕ ਨਹੀਂਗਾ।
ਮਤਲਬ ਵੀ ਜਿਹੜਾ ਗਰੀਬ ਬੰਦਾ ਵਿਚਾਰਾ ਪੈਸੇ ਨਹੀਂ ਦੇ ਸਕਦਾ, ਉਹਦੀ ਆਪਾਂ ਗਊ ਵੀ ਖੋਲ ਲਿਆਂਦੀ।
ਜੀ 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 ਬਿਲਕੁਲ, ਵੀ ਉਹ ਇਸੇ ਸ਼ਾਇਦ ਗਊ ਨਾਲ ਕੋਈ ਦੁੱਧ ਵੇਚ ਕੇ ਜਾਂ ਜਿਸ ਹਿਸਾਬ ਨਾਲ ਵੀ ਆਪਦਾ ਟਾਈਮ ਪਾਸ ਕਰਦਾ।
ਟਾਈਮ ਪਾਸ ਕਰਦਾ, ਜਾਂ ਬੱਚੇ ਉਹਦੇ ਦੁੱਧ ਪੀਂਦੇ ਉਹਦਾ ਗਊ ਦਾ।
ਜੀ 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 ਬਿਲਕੁਲ।
ਹੂੰ
ਉਹ ਜਿਹੜੀ ਗਊ ਆ ਬਾਬਾ ਜੀ ਨੇ ਨਾਲੇ ਤਾਂ ਗਊ ਉਸੇ ਬੰਦੇ ਨੂੰ ਵਾਪਸ ਕਰਕੇ ਆਈ, ਨਾਲੇ ਕੁਝ ਪੈਸੇ ਵੀ ਦਿੱਤੇ ਕੋਲੋਂ ਵੀ ਜਿਹੜਾ ਤੁਸੀਂ ਆਪਦਾ ਵੀ ਆਪਣਾ ਘਰ ਚਲਾਓ ਕੇਰਾਂ।
ਵਾਹ ਜੀ ਵਾਹ। ਹੂੰ
ਤੇ ਘਰੇ ਜਾ ਕੇ ਉਹਨਾਂ ਨੇ ਵਾਪਸ ਜਿਹੜਾ ਕੀ ਆ ਉਹ ਜਾ ਕੇ ਮਤਲਬ ਦੁਨੀਆਦਾਰੀ ਛੱਡ ਚੁੱਕੇ ਸੀ ਉਸ ਟਾਈਮ, ਜਦੋਂ ਉਹਨਾਂ ਨੂੰ ਇਹ ਠੇਸ ਲੱਗ ਗਈ ਸੀ ਵੀ ਆਹ ਯਾਰ ਆਹ ਕੀ ਹੋ ਗਿਆ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਉੱਥੋਂ ਛੱਡਿਆ ਤੇ ਹਰਿਦੁਆਰ ਚਲੇ ਗਏ ਉਹ।
ਅੱਛਾ।
ਹਰਿਦੁਆਰ 'ਚ ਆਪਣਾ ਪਰਮਾਤਮਾ ਭਗਤੀ 'ਚ ਲੱਗੇ, ਕਾਫੀ ਟਾਈਮ ਬਿਤਾਇਆ। ਲੋਕ ਇੱਥੋਂ ਗਏ ਵੀ, ਪਰਿਵਾਰਕ ਮੈਂਬਰ ਵੀ ਗਏ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ।
ਹੂੰ ਵੀ ਤੁਸੀਂ ਵਾਪਸ ਆ ਜਾਓ,
ਜੀ ਜੀ, ਉਹ ਗਏ ਉੱਥੇ, ਪਰ ਉਹਨਾਂ ਨੇ, ਹਾਂਜੀ, ਪਰ ਉਹ ਬਾਬਾ ਜੀ ਨੇ ਨਾ ਕਰਤੀ ਉੱਥੇ ਵਾਪਸ ਆਉਣ ਤੋਂ।
ਵੀ ਆਪਦਾ ਪਰਿਵਾਰ ਸੰਭੋ ਆ ਕੇ ਤੁਸੀਂ। ਹੂੰ ਮਤਲਬ ਇਸ ਤਰ੍ਹਾਂ ਦਾ ਜੀਵਨ ਰਿਹਾ ਬਾਬਾ ਜੀ ਦਾ ਵੀ। ਤੁਸੀਂ ਕਹਿੰਦੇ ਹੋ ਵੀ ਉਹ ਘਟਨਾ ਜਿਹੜੀ ਗਊ ਖੋਲਣ ਵਾਲੀ, ਫਿਰ ਉਸ ਤੋਂ ਬਾਅਦ ਉਹ ਬੰਦੇ ਦੀ ਸੇਵਾ ਵੀ ਕੀਤੀ ਬਾਬਾ ਜੀ ਨੇ ਪੈਸਿਆਂ ਨਾਲ, ਤੇ ਗਊ ਵੀ ਵਾਪਸ ਕੀਤੀ।
ਜੀ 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 ਬਿਲਕੁਲ। ਹਾਂਜੀ, ਉਹਨਾਂ ਦੀ ਮਦਦ ਕੀਤੀ ਉਸ ਟਾਈਮ।
ਫਿਰ ਇਸ ਤੋਂ ਬਾਅਦ ਮਤਲਬ ਬਾਬਾ ਜੀ ਨੇ ਦੁਨਿਆਵੀ ਦੁਨੀਆ ਦਾ ਮੋਹ ਛੱਡਤਾ।
ਬਿਲਕੁਲ ਜੀ।
ਫਿਰ ਇੱਥੇ ਜਿਹੜਾ ਆਪਣਾ ਲਾਸਟ ਸਮਾਂ ਬਤੀਤ ਕੀਤਾ ਆਪਣੇ ਗਿੱਦੜਬਾਹਾ ਦੇ ਵਿੱਚ।
ਹਾਂਜੀ
ਸੋ ਬਾਈ ਜੀ ਆਪਾਂ ਦੇਖਦੇ ਹਾਂ ਵੀ ਲੋਕਾਂ ਦੀ ਇੱਥੇ ਬਹੁਤ ਜ਼ਿਆਦਾ ਸ਼ਰਧਾ ਹੈ, ਹਨਾ?
ਹਾਂਜੀ ਹਾਂਜੀ
ਹਰੇਕ ਮੰਗਲਵਾਰ ਨੂੰ ਮੈਂ ਦੇਖਦਾ ਲੰਗਰ ਲੱਗਦਾ ਹੈ।
ਜੀ।
ਕਿੰਨੇ ਕੁ ਲੋਕ ਲੰਗਰ ਛਕਦੇ ਆ ਇੱਥੇ?
ਲੰਗਰ ਲਗਭਗ ਮੰਗਲਵਾਰ ਨੂੰ 1200 ਤੋਂ 1500 1600 ਦੇ ਲਗਭਗ ਜਿਹੜੇ ਸੰਗਤ ਲੰਗਰ ਛਕਦੀ ਹੈ।
ਠੀਕ, ਮਤਲਬ ਹਜ਼ਾਰਾਂ ਦੇ ਵਿੱਚ ਲੰਗਰ ਤੁਸੀਂ ਕਹਿੰਦੇ ਹੋ ਇੱਥੇ ਸੰਗਤ ਛਕਦੀ ਹੈ ਮੰਗਲਵਾਰ ਨੂੰ।
ਹਾਂਜੀ ਜੀ ਬਿਲਕੁਲ।
ਤੇ ਉਹ ਲੰਗਰ ਕੌਣ ਲਾਉਂਦਾ ਹੈ? ਦਾਨੀ ਸੱਜਣ ਦਾਨ ਕਰਦੇ ਆ?
ਲੰਗਰ ਜਿਹੜੇ ਸ਼ਹਿਰ ਨਿਵਾਸੀ ਹੈ ਜਾਂ ਫਿਰ ਐਂ ਲਾ ਲਓ ਕਿਸੇ ਦੀ ਸੁੱਖ ਪੂਰੀ ਹੋ ਜਾਂਦੀ ਹੈ, ਕੋਈ ਸੁੱਖ ਸੁੱਖੀ ਹੁੰਦੀ ਹੈ, ਉਹ ਲੰਗਰ ਇੱਥੇ ਮੰਗਲਵਾਰ ਨੂੰ ਲਵਾਉਂਦੇ ਆ ਜੀ।
ਹੂੰ ਹੂੰ ਹੂੰ
ਲੰਗਰ ਜਿਹੜੇ ਆ ਲਗਭਗ 5 ਤੋਂ 6 ਮਹੀਨਿਆਂ ਦੀ ਬੁਕਿੰਗ ਹੈਗੀ ਹੈ ਜੀ। ਪਹਿਲਾਂ ਹੀ ਲੋਕ ਇੰਨੀ ਸ਼ਰਧਾ ਹੈਗੀ, ਇੰਨੀਆਂ ਸੁੱਖਾਂ ਪੂਰੀਆਂ ਹੁੰਦੀਆਂ ਵੀ 5 ਤੋਂ 6 ਮਹੀਨੇ ਪਹਿਲਾਂ ਹੀ ਲੰਗਰ ਬੁੱਕ ਨੇ। ਹੁਣ ਇਸ ਟਾਈਮ ਆਪਣਾ ਇਹ ਲਗਭਗ ਜਨਵਰੀ ਦਾ ਮਹੀਨਾ ਚੱਲ ਰਿਹਾ ਤੇ ਸਾਡੇ ਕੋਲੇ ਜੂਨ ਦਾ ਵੀ ਸ਼ਾਇਦ ਇੱਕ ਅੱਧਾ ਪਹਿਲਾਂ ਬੁੱਕ ਹੋਵੇ, ਨਹੀਂ ਮਈ ਤਾਂ ਪੱਕੀ ਹੈ ਸਾਰੀ।
ਮਤਲਬ ਇੱਥੇ ਹਰੇਕ ਮੰਗਲਵਾਰ ਨੂੰ ਲੰਗਰ ਲਾਇਆ ਜਾਂਦਾ ਹੈ ਤੇ ਜਿਨ੍ਹਾਂ ਦੀ ਵੀ ਕੋਈ ਸੁੱਖਣਾ ਪੂਰੀ ਹੁੰਦੀ ਉਹ ਮੰਗਲਵਾਰ ਨੂੰ ਲੰਗਰ ਲਾਉਂਦਾ ਹੈ। ਤੇ ਜਿਵੇਂ ਕਿ ਬਾਈ ਜੀ ਦੱਸ ਰਹੇ ਆ ਕਿ 4-5 ਮਹੀਨਿਆਂ ਦੇ ਲੰਗਰ ਬੁੱਕ ਹੈ। ਜੇ ਤੁਸੀਂ ਅੱਜ ਆਪਣਾ ਨਾਮ ਲਿਖਵਾਓਗੇ ਲੰਗਰ ਵਾਸਤੇ ਤਾਂ ਤੁਹਾਡੀ 4-5 ਮਹੀਨਿਆਂ ਬਾਅਦ ਵਾਰੀ ਆਊਗੀ।
ਜੀ ਬਿਲਕੁਲ ਬਿਲਕੁਲ।
ਸੋ ਬਾਈ ਜੀ, ਜਿਵੇਂ ਆਪਾਂ ਦੇਖਿਆ ਵੀ ਭੰਡਾਰਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਬਾਬਾ ਜੀ ਦਾ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਇੱਥੇ ਸ਼ਿਰਕਤ ਕਰਦੇ ਆ।
ਜੀ ਜੀ,
ਮੈਨੂੰ ਲੱਗਦਾ ਕਰੀਬ ਲੱਖ ਦੇ ਸੰਗਤ ਤੁਸੀਂ ਕਹਿੰਦੇ ਹੋ ਇੱਥੇ ਪਹੁੰਚਦੀ ਹੈ ਤੇ ਸਾਰਾ ਜਿਹੜਾ ਸ਼ਹਿਰ ਉਹ ਸੀਲ ਹੋ ਜਾਂਦਾ ਹੈ, ਕਿਉਂਕਿ ਆਸੇ-ਪਾਸੇ ਮੰਡੀਆਂ ਲੱਗ, ਜਿਹੜਾ ਆਪਣੇ ਕੋਈ ਖੇਡਾਂ ਵਾਲੇ ਆ ਗਏ, ਕੋਈ ਆਪਣਾ ਕਿਸੇ ਨੇ ਲੰਗਰ ਲਾਉਣਾ ਹੈ, ਸਾਰੇ ਸ਼ਹਿਰ ਦੇ ਵਿੱਚ ਮੈਂ ਵੇਖਦਾ ਇਕੱਠ ਹਨਾ।
ਲਗਭਗ ਜੀ, ਬਿਲਕੁਲ ਜੀ, ਬਹੁਤ ਸ਼ਹਿਰ ਜੀ ਜੀ ਜੀ, ਹਾਂਜੀ ਹਾਂਜੀ।
ਤੇ ਉਹ ਕਦੋਂ ਮਨਾਇਆ ਜਾਂਦਾ ਜਿਹੜਾ ਭੰਡਾਰਾ ਬਾਬਾ ਜੀ ਦਾ?
ਇਹ ਭੰਡਾਰਾ ਜੀ ਆਏ ਸਾਲ 16 ਮਈ ਤੋਂ ਸ਼ੁਰੂ ਹੁੰਦਾ ਜੀ।
ਹੂੰ
16 ਮਈ ਤੋਂ ਸ਼੍ਰੀਮਦ ਭਾਗਵਤ ਦਾ ਜਿਹੜਾ ਆਰੰਭ ਹੁੰਦਾ ਹੈ, ਰੋਜ਼ ਸ਼ਾਮ ਨੂੰ 8 ਤੋਂ ਲੱਗ ਕੇ 10, 10:30, 11 ਵਜੇ ਤੱਕ ਕਥਾ ਹੁੰਦੀ ਹੈ ਤੇ 23 ਮਈ ਸਵੇਰ ਹਵਨ ਕਰਕੇ ਉਸ ਤੋਂ ਬਾਅਦ ਇਹਦਾ ਭੋਗ ਪਾਇਆ ਜਾਂਦਾ ਹੈ।
ਹੂੰ ਹੂੰ ਭੋਗ ਪਾਇਆ ਜਾਂਦਾ।
ਭੋਗ ਤੋਂ ਬਾਅਦ ਲੰਗਰ ਚੱਲਦਾ ਹੈ। ਮਹਾਤਮਾ ਬਹੁਤ ਆਉਂਦੇ ਜੀ, ਜਿਹੜੀ ਗੱਲ ਹੈ ਜੀ, ਮਹਾਤਮਾ ਲਗਭਗ 300 350 ਸਾਰੇ ਭਾਰਤ ਚੋਂ, ਪੂਰੇ ਭਾਰਤ ਚੋਂ ਜੀ ਬਹੁਤ ਮਹਾਤਮਾ ਆਉਂਦੇ ਨੇ।
ਓਕੇ, ਪੂਰੇ ਭਾਰਤ ਚੋਂ
ਸਾਰਿਆਂ ਦਾ ਜਿਹੜਾ ਮੰਨੀ ਪਾਣੀ ਕੀਤਾ ਜਾਂਦਾ ਹੈ, ਲੰਗਰ ਪਾਣੀ ਛਕਾਇਆ ਜਾਂਦਾ ਉਹਨਾਂ ਨੂੰ, ਪੂਜਾ ਕੀਤੀ ਜਾਂਦੀ ਹੈ, ਖੁਸ਼ ਹੋ ਕੇ ਜਾਂਦੇ ਜੀ।
ਖੁਸ਼ ਹੋ ਕੇ ਜਾਂਦੇ ਆ। ਮਤਲਬ ਪੂਰੇ ਭਾਰਤ ਦੇ ਵਿੱਚੋਂ ਮਹਾਤਮਾ ਜੀ ਵੀ ਇੱਥੇ ਪਹੁੰਚਦੇ ਆ। ਬਾਬਾ ਜੀ ਦਾ ਜਿਹੜਾ ਭੰਡਾਰਾ ਹੈ ਉਹ ਹਰੇਕ ਸਾਲ ਇੱਥੇ ਮਨਾਇਆ ਜਾਂਦਾ ਹੈ।
ਜੀ
ਸੋ ਬਾਈ ਜੀ, ਜਿਵੇਂ ਆਪਾਂ ਗੱਲ ਕਰਦੇ ਆਂ, ਭੰਡਾਰੇ ਦੀ ਗੱਲ ਕੀਤੀ ਹੈ ਤੁਸੀਂ, ਬਾਕੀ ਲੰਗਰ ਚੱਲਦਾ ਉਹਦੀ ਗੱਲ ਕੀਤੀ ਹੈ, ਲੋਕਾਂ ਦੀ ਇੱਥੇ ਸ਼ਰਧਾ ਵੀ ਬਹੁਤ ਹੈ।
ਜੀ ਜੀ।
ਹੋਰ ਜਿਹੜਾ ਬਾਬਾ ਜੀ ਦੇ ਇਤਿਹਾਸ ਬਾਰੇ ਜਾਂ ਡੇਰੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਸਾਂਝੀ ਕਰ ਲਓ।
ਡੇਰਾ ਕਾਫੀ ਪੁਰਾਣਾ ਹੈ, ਤਾਂ ਤੁਹਾਨੂੰ ਪਤਾ ਹੈ, ਲਗਭਗ 93ਵੀਂ ਬਰਸੀ ਆ ਰਹੀ ਹੈ ਜੀ ਹੁਣ ਇਸ ਟਾਈਮ।
ਹਾਂਜੀ। ਹੂੰ ਹੂੰ
ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਕੀਤਾ ਹੈ। ਆਹ ਬਿਲਡਿੰਗ ਤੁਸੀਂ ਦੇਖ ਰਹੇ ਹੋ ਕਿੰਨੀ, ਸਭ ਸ਼ਹਿਰ ਵਾਸੀਆਂ ਨੇ ਸਹਿਯੋਗ।
ਇੱਥੇ ਕੋਈ ਰਹਿੰਦਾ ਰਹਿੰਦਾ ਇੱਥੇ?
ਨਹੀਂ, ਫਿਲਹਾਲ ਇੱਥੇ ਇਸ ਤਰ੍ਹਾਂ ਜੀ ਦੇ ਲਾਂਗਰੀ ਹੁੰਦਾ ਜੀ, ਚੌਂਕੀਦਾਰ ਹੁੰਦਾ, ਇੱਕ ਦੋ ਹੋਰ ਵੀ ਹੁੰਦੇ ਆ, ਮੁੰਡੇ ਹੁੰਦੇ ਆ, ਜਾਂ ਸ਼ਾਮ ਨੂੰ ਆ ਜਿਵੇਂ ਆ ਸੰਗਤ ਆ ਜਾਂਦੀ ਹੈ ਮੱਥਾ ਟੇਕਣ, ਜਾਂ ਕੁਝ ਟਾਈਮ ਵਾਸਤੇ ਅਸੀਂ ਕਮੇਟੀ ਮੈਂਬਰ ਵੀ ਆ ਜਾਂਦੇ ਆ, ਉਹ ਸਭ ਆ ਕੇ ਬੈਠਦੇ ਆ।
ਹੂੰ ਹੂੰ
ਫਿਲਹਾਲ ਇਸੇ ਤਰ੍ਹਾਂ ਕੋਈ ਰਹਿਣ ਵਾਸਤੇ ਨਹੀਂ, ਜੇ ਕੋਈ ਰਾਹਗੀਰ ਆਉਂਦਾ ਹੈ ਉਹਦੇ ਤੋਂ ਐਂ ਹੁੰਦਾ ਜੀ ਮੰਨੀ ਪਾਣੀ ਛਕਾਇਆ ਜਾਂਦਾ ਉਹਨੂੰ।
ਤੇ ਪ੍ਰਸ਼ਾਦਾ ਪਾਣੀ ਛਕਦਾ ਇੱਥੇ।
ਹਾਂਜੀ ਬਿਲਕੁਲ, ਪ੍ਰਸ਼ਾਦਾ ਪਾਣੀ ਛਕਾਇਆ ਜਾਂਦਾ ਹੈ। ਜੇ ਜ਼ਿਆਦਾ ਮਜਬੂਰ ਹੋਵੇ, ਉਹਦੇ ਕੋਲ ਜਗ੍ਹਾ ਨਾ ਹੋਵੇ, ਤਾਂ ਉਹਨੂੰ ਰਹਿਣ ਵਾਸਤੇ ਵੀ ਜਗ੍ਹਾ ਦਿੱਤੀ ਜਾਂਦੀ ਹੈ ਇੱਥੇ।
ਫਿਰ ਬਾਈ ਜੀ, ਜਿਵੇਂ ਇਹਦੀ ਸਾਂਭ ਸੰਭਾਲ ਦਾ ਕੰਮ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਿੰਡਾਂ ਦੇ ਵਿੱਚ ਕੋਈ ਗੁਰਦੁਆਰਾ ਬਣਿਆ, ਕੋਈ ਮੰਦਿਰ ਬਣਿਆ, ਉੱਥੇ ਕੋਈ ਪੁਜਾਰੀ ਹੁੰਦਾ ਹੈ ਜਾਂ ਕੋਈ ਗ੍ਰੰਥੀ ਹੁੰਦਾ ਜਾਂ ਕੋਈ ਪ੍ਰਧਾਨ ਹੁੰਦਾ ਹੈ, ਇਸ ਤਰ੍ਹਾਂ ਜਿਹੜੀ ਇਹਦੀ ਦੇਖ ਰੇਖ ਹੈ ਉਹ ਕਿਵੇਂ ਚੱਲਦੀ ਹੈ, ਕੌਣ ਇਹਨੂੰ ਸੰਭਾਲਦਾ ਹੈ?
ਜੀ ਜੀ ਜੀ। ਇੱਥੇ ਬਾਬਾ ਸ਼੍ਰੀ ਗੰਗਾ ਰਾਮ ਕਮੇਟੀ ਬਣੀ ਹੋਈ ਹੈ ਜੀ, ਕਮੇਟੀ ਦੇ ਥਰੂ ਚੱਲਦਾ ਹੈ।
ਹੂੰ
ਇੱਥੇ ਇਸ ਡੇਰੇ ਦੀ ਮਹੰਤੀ ਹੈ ਮਹੰਤ ਬਾਬਾ ਭਰਪੂਰ ਦਾਸ ਜੀ ਮਲਕਾਨੇ ਵਾਲੇ, ਉਹਨਾਂ ਕੋਲੇ ਹੈ ਜੀ।
ਅੱਛਾ।
ਉਹਨਾਂ ਦੀ ਦੇਖ ਰੇਖ ਹੇਠ ਹੀ ਸਾਰਾ ਇਹ ਕੰਮ ਚੱਲਦਾ, ਕਮੇਟੀ ਕੰਮ ਕਰਦੀ ਹੈ ਜੀ ਸਾਰੇ।
ਤੇ ਜਿਹੜੇ ਤੁਸੀਂ ਕਿਹਾ ਬਾਬਾ ਜੀ ਮਲਕਾਣੇ ਵਾਲੇ ਆ, ਸੰਤ ਭਰਪੂਰ ਦਾਸ ਜੀ, ਉਹ ਇੱਥੇ ਆਉਂਦੇ ਆ?
ਜੀ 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 ਬਿਲਕੁਲ, ਉਹ ਹਫ਼ਤੇ 'ਚ 2 ਗੇੜੇ ਵੀ ਲੱਗ ਜਾਂਦੇ ਆ ਉਹਨਾਂ ਦੇ, ਕਈ ਵਾਰ 3 ਵੀ ਲੱਗ ਜਾਂਦੇ ਆ, ਬਸ ਜਦੋਂ ਉਹਨਾਂ ਨੂੰ ਟਾਈਮ ਮਿਲਦਾ ਜ਼ਰੂਰ ਆਉਂਦੇ ਆ।
ਤੇ ਜਿਹੜੀ ਇਹ ਕਮੇਟੀ ਹੈ ਉਹ ਕਿੱਥੋਂ ਲਏ ਵੇ ਆ ਮੈਂਬਰ, ਆਪਣੇ ਗਿੱਦੜਬਾਹੇ ਦੇ ਜਾਂ ਆਸੇ-ਪਾਸੇ ਪਿੰਡਾਂ ਦੇ?
ਗਿੱਦੜਬਾਹਾ ਦੇ ਜੀ ਇਹ ਸਾਰੇ ਮੈਂਬਰ ਆ ਜਿਹੜੇ ਗਿੱਦੜਬਾਹਾ ਦੇ ਪੁਰਾਣੇ ਮੈਂਬਰ ਆ, ਜਿਹੜੇ ਪੁਰਾਣੇ ਡੇਰੇ ਨਾਲ ਜੁੜੇ ਹੋਏ ਸੀ, ਸਭ ਮੈਂਬਰ ਹੈਗੇ ਇਹਦੇ, ਬਹੁਤ ਸੂਝਵਾਨ ਨੇ ਸਾਰੇ।
ਸੋ ਜੇ ਆਪਾਂ ਗੱਲ ਕਰੀਏ ਬਾਬਾ ਗੰਗਾ ਰਾਮ ਜੀ ਦੇ ਡੇਰੇ ਦੇ ਇਤਿਹਾਸ ਦੀ, ਤਾਂ ਬਾਈ ਜੀ ਨੇ ਦੱਸਿਆ ਹੈ ਕਿ ਇੱਥੋਂ ਲੋਕਾਂ ਦੀ ਅਥਾਹ ਸ਼ਰਧਾ ਹੈ। ਹਰੇਕ ਮੰਗਲਵਾਰ ਨੂੰ ਲੰਗਰ ਲਾਇਆ ਜਾਂਦਾ ਹੈ, ਭੰਡਾਰਾ ਵੀ ਕੀਤਾ ਜਾਂਦਾ ਹੈ। ਤੇ ਜਿਹੜਾ ਆਪਾਂ ਹੁਣ ਗੱਲ ਕੀਤੀ, ਅੰਦਰ ਸਮਾਧਾਂ ਬਣੀਆਂ ਹੋਈਆਂ, ਚਾਹੇ ਉਹ ਦਰਵੇਸ਼ ਦੀ ਹੈ, ਗਊ ਦੀ ਹੈ ਜਾਂ ਬਾਬਾ ਨਿਰੰਜਨ ਦਾਸ ਜੀ ਹੈ, ਬਾਬਾ ਕੇਹਰਦਾਸ ਜੀ ਹੈ, ਇੱਥੇ ਸੁੱਖਣਾ ਜਿਹੜੀਆਂ ਪੂਰੀਆਂ ਹੁੰਦੀਆਂ। ਸੋ ਅਸੀਂ ਉਮੀਦ ਕਰਦੇ ਹਾਂ ਜਿਹੜੀ ਇਹ ਬਾਬਾ ਗੰਗਾ ਰਾਮ ਜੀ ਦੇ ਡੇਰੇ ਦਾ ਇਤਿਹਾਸ ਹੈ, ਇਹ ਜਾਣਕਾਰੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਸੋ ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਅਗਲੀ ਵੀਡੀਓ ਨਾਲ ਆਪਾਂ ਫਿਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।